ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਚੋਣ ਪ੍ਰਚਾਰ ਲਈ ਹਰ ਇੱਕ ਪਾਰਟੀ ਵੱਲੋਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਦੇ ਚੱਲਦਿਆਂ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਪ ਦੇ ਉਮੀਦਵਾਰ ਮਲਵਿੰਦਰ ਸਿੰਘ ਕੰਗ ਦੇ ਹੱਕ 'ਚ ਰੋਡ ਸ਼ੋਅ ਕਰਨ ਲਈ ਖਰੜ ਪਹੁੰਚੇ, ਜਿਸ 'ਚ ਹਿੱਸਾ ਲੈਣ ਲਈ ਮੋਹਾਲੀ ਤੋਂ ਆਪ ਦੇ ਵਿਧਾਇਕ ਕੁਲਵੰਤ ਸਿੰਘ ਵੱਡੀ ਗਿਣਤੀ 'ਚ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਖਰੜ ਲਈ ਰਵਾਨਾ ਹੋਏ।
ਤੁਸੀਂ ਦੇਖ ਰਹੇ ਹੋ ਵੀ ਕਿੰਨਾ ਵੱਡਾ ਇਕੱਠ ਹੈ ਇਹ, ਔਰ ਲੋਕਾਂ ਦੇ ਵਿੱਚ ਪੂਰਾ ਖੁਸ਼ੀ ਦਾ ਮਾਹੌਲ ਆ। ਜਿੱਦਾਂ ਲੋਕ ਮੇਲੇ ਤੇ ਜਾ ਰਹੇ ਹੁੰਦੇ ਆ ਨਾ ਜੀ, ਮੇਲੇ ਵੇਲੇ ਖੁਸ਼ੀ ਹੁੰਦੀ ਹੈ, ਇਦਾਂ ਹੀ ਲੋਕਾਂ ਦੇ ਚਿਹਰਿਆਂ ਤੇ ਸਾਰਿਆਂ ਦੇ ਖੁਸ਼ੀ ਹੈ। ਔਰ ਇੱਕ ਵਾਰੀ ਫੇਰ ਆਮ ਆਦਮੀ ਪਾਰਟੀ ਨੂੰ ਵੱਡਾ ਫਤਵਾ ਦੇਣ ਲਈ ਪੰਜਾਬ ਦੇ ਲੋਕ ਤਿਆਰ ਨੇ ਤੇ ਆਉਣ ਵਾਲੀ ਪਹਿਲੀ ਜੂਨ ਨੂੰ ਜਿਹੜੀ ਵੋਟਾਂ ਪੈਣੀਆਂ ਨੇ ਔਰ ਚਾਰ ਜੂਨ ਨੂੰ ਰਿਜ਼ਲਟ ਆਉਣਾ, ਤੁਸੀਂ ਦੇਖੋਗੇ ਵੀ ਆਮ ਆਦਮੀ ਪਾਰਟੀ ਸਾਰੀਆਂ ਸੀਟਾਂ ਤੇ ਜਿੱਤ ਹਾਸਲ ਕਰੂਗੀ।
ਠੀਕ ਹੈ, ਜਦੋਂ ਵੀ ਜੀ, ਅ, ਹਰ ਇੱਕ ਪਾਰਟੀ ਜਿਹੜੀ ਪ੍ਰਚਾਰ ਦੇ ਲਈ ਜਾ ਰਹੀ ਹੈ ਤਾਂ ਕਿਤੇ ਨਾ ਕਿਤੇ ਲੋਕ ਇੱਕ ਨਾਰਾਜ਼ਗੀ ਵੀ ਜ਼ਰੂਰ ਪ੍ਰਗਟਾਉਂਦੇ ਨੇ। ਤੁਸੀਂ ਵੀ ਜਾ ਰਹੇ ਹੋ, ਲੋਕ ਕਿਵੇਂ ਦਾ ਤੁਹਾਨੂੰ ਰਿਸਪੌਂਸ ਦਿੰਦੇ ਨੇ?
ਨਹੀਂ, ਵੈਸੇ ਅਸੀਂ ਤਾਂ ਦੇਖੋ ਜਿੰਨੇ ਪ੍ਰੋਗਰਾਮ ਅਟੈਂਡ ਕੀਤੇ ਆ, ਕੋਈ ਬਹੁਤਾ ਜ਼ਿਆਦਾ ਲੋਕਾਂ ਨੇ ਕੋਈ ਨਾਰਾਜ਼ਗੀ ਜਤਾਈ ਨਹੀਂ ਹੈਗੀ, ਪਰ ਲੋਕਤੰਤਰ ਆ, ਇੱਥੇ ਹਰ ਇੱਕ ਬੰਦੇ ਨੂੰ ਗੱਲ ਕਹਿਣ ਦਾ ਹੱਕ ਹੈ। ਸਰਕਾਰ ਦੋ ਸਾਲ ਹੋ ਗਏ ਬਣੇ ਨੂੰ, ਮੈਕਸਿਮਮ ਕੰਮ ਕੀਤਾ, ਕੁਝ ਥੋੜ੍ਹੇ ਬਹੁਤੇ ਕੰਮ ਰਹਿ ਵੀ ਗਏ ਹੋਣਗੇ ਤੇ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਉਹ ਵੀ ਕੰਪਲੀਟ ਕਰ ਦਿੱਤੇ ਜਾਣਗੇ। ਤੇ ਲੋਕਾਂ ਨੂੰ ਇਹ ਯਕੀਨ ਹੈ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਮੁੱਚੀ ਕੈਬਨਿਟ ਤੇ ਐਮਐਲਏ ਸਾਹਿਬਾਨ ਸਾਰੇ ਉਹਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਤੇ ਆਉਣ ਵਾਲੇ ਜਿਹੜੇ ਟਾਈਮ ਉਹਦੇ ਵਿੱਚ ਜਿੰਨੇ ਵੀ ਉਹਨਾਂ ਦੇ ਕੰਮ ਨੇ, ਜਿੰਨੀਆਂ ਵੀ ਇੱਛਾਵਾਂ ਤੇ ਆਸਾਵਾਂ ਨੇ, ਉਹ ਸਾਰੀਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ।
ਕੀ ਲੱਗਦਾ ਤੁਹਾਨੂੰ ਤੇਰਾਂ ਦੀਆਂ ਤੇਰਾਂ ਸੀਟਾਂ ਚੋਂ ਕਿੰਨੀਆਂ ਆਮ ਆਦਮੀ ਪਾਰਟੀ ਦੇ ਹਿੱਸੇ ਆਉਣਗੀਆਂ?
ਮੈਂ ਤਾਂ ਪਹਿਲਾਂ ਹੀ ਕਹਿ ਕੇ ਆਇਆ ਹਟਿਆ ਵੀ ਤੁਸੀਂ ਦੇਖਿਆ ਨਹੀਂ ਮਾਹੌਲ ਕਿੱਦਾਂ ਦਾ, ਇਹ ਉੱਦਾਂ ਵਾਲਾ ਹੀ ਮਾਹੌਲ ਆ, ਪਹਿਲਾਂ ਵਾਲੀ ਵਿਧਾਨ ਸਭਾ ਵਾਲਾ ਹੀ। ਤੇ ਅੱਜ ਵੀ ਉਹ ਤੁਸੀਂ ਦੇਖੋਗੇ ਵੀ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਅਸੀਂ ਜਿੱਤਾਂਗੇ।